आप देख रहे हैं VMkhabarfast7 channel, जहां सच सबसे पहले।
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੋ ਯੂਥ ਏਕਤਾ ਵੈਲਫੇਅਰ ਸੁਸਾਇਟੀ ਨੇ ਅਤੇ ਗੁਰਦੁਆਰਾ ਸ਼ਹੀਦ ਬਾਬਾ ਬੇਗੋਆਣੇ ਦੇ ਪ੍ਰਬੰਧਕ ਕਮੇਟੀ ਨੇ ਰਲ ਮਿਲ ਕਰਕੇ ਜੋ ਇਹ ਉਪਰਾਲਾ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿ ਜੋ ਇਹਨਾਂ ਵੱਡਾ ਪ੍ਰੋਗਰਾਮ ਉਲੀਕਿਆ ਹੈ। ਧੰਨ ਧੰਨ ਸ਼੍ਰੋਮਣੀ ਭਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਆਗਮਨ ਪੁਰਬ ਹੈ, ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾਉਣਾ ਕੀਤਾ ਹੈ। ਇਹ ਨਗਰ ਕੀਰਤਨ ਗੁਰਦੁਆਰਾ ਸ਼ਹੀਦ ਬਾਬਾ ਬੇਗੋਆਣੇ ਤੋਂ ਆਰੰਭ ਹੋ ਕੇ ਇੱਧਰੋਂ ਈਸਰ ਨਗਰ, ਉਸ ਤੋਂ ਬਾਅਦ ਗਿੱਲਾਂ ਰੇਲਵੇ ਰੋਡ ਤੇ ਜੋ ਗੁਰਦੁਆਰਾ ਹੈ ਭਗਤ ਰਵਿਦਾਸ ਜੀ ਦਾ, ਉੱਥੋਂ ਹੁੰਦਾ ਸਟੇਸ਼ਨ ਰੋਡ ਤੋਂ, ਉਸ ਤੋਂ ਬਾਅਦ ਬੁਲਾਰੇ ਪਿੰਡ ਦੇ ਵਿੱਚ ਗੁਰਦੁਆਰਾ ਸੰਗਤਸਰ, ਉੱਥੋਂ ਦੀ ਹੁੰਦਾ ਹੈ ਵਾਪਸ ਗੁਰਦੁਆਰਾ ਸ਼ਹੀਦ ਬਾਬਾ ਬੇਗੋਆਣਾ ਸਾਹਿਬ ਸਮਾਪਤੀ ਹੋਈ ਹੈ ਜੀ। ਸੋ ਨਗਰ ਕੀਰਤਨ ਜਿੰਨੇ ਉਤਸ਼ਾਹ ਨਾਲ ਕੀਤਾ ਗਿਆ ਹੈ, ਮੈਂ ਸਮਝਦਾ ਕਿ ਬਹੁਤ ਹੀ ਵਧੀਆ ਢੰਗ ਦੇ ਨਾਲ ਸੰਪੰਨ ਹੋਇਆ। ਸਤਿਗੁਰ ਸੱਚੇ ਪਾਤਸ਼ਾਹ ਸਾਰੇ ਵੀਰਾਂ ਨੂੰ ਤਨੋਂ ਮਨੋਂ ਧਨ ਦੇ ਨਾਲ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਸਤਿਗੁਰ ਸੱਚੇ ਪਾਤਸ਼ਾਹ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਨਾਮਦਾਨ ਭਰੋਸਾ ਦੀ ਦਾਤ ਬਖਸ਼ਣ, ਤਾਂ ਕਿ ਅੱਗੇ ਤੋਂ ਵੀ ਇਹ ਹੋਰ ਵਧੀਆ ਢੰਗ ਦੇ ਨਾਲ ਇਹ ਸੇਵਾਵਾਂ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸਾਧ ਸੰਗਤ ਨੂੰ ਜੀ ਪਹਿਲਾਂ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਇਹ ਸਾਡਾ ਤੀਸਰਾ ਵਿਸ਼ਾਲ ਨਗਰ ਕੀਰਤਨ ਆ ਜੀ, ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ, ਯੂਥ ਏਕਤਾ ਵੈਲਫੇਅਰ ਸੁਸਾਇਟੀ ਤੇ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਕਰਦੇ ਹਾਂ ਅਸੀਂ, ਅੱਗੇ ਵੀ ਕਰਦੇ ਰਹਾਂਗੇ। ਤੇ ਤਹਿ ਦਿਲੋਂ ਧੰਨਵਾਦ ਸਾਰੀ ਸੰਗਤ ਦਾ ਤੇ ਜਿਨ੍ਹਾਂ ਨੇ ਸਹਿਯੋਗ ਦਿੱਤਾ। ਵਧੀਆ ਲੱਗਾ ਜੀ ਸਾਡਾ, ਹਾਂਜੀ, ਤੀਜਾ ਵਿਸ਼ਾਲ ਨਗਰ ਕੀਰਤਨ ਹੈ ਜੀ ਬਸ। ਤੇ ਸੰਗਤਾਂ ਨੂੰ ਇਦਾਂ ਹੀ ਕਹਿੰਦੇ ਆ ਵੀ ਅੱਗੇ ਤੋਂ ਵੱਧ ਚੜ੍ਹ ਕੇ ਵੱਧ ਤੋਂ ਵੱਧ ਹਿੱਸਾ ਪਾਉਣ। ਇਹ ਸਾਡੇ ਗੁਰਦੁਆਰਾ ਮੁਹੱਲਾ ਸ਼ਹੀਦ ਬਾਬਾ ਬੇਗੋਆਣਾ ਸਾਹਿਬ ਤੋਂ ਆਰੰਭ ਹੋਇਆ ਸੀ ਜੀ। ਆਰੰਭ ਹੋ ਕੇ ਈਸ਼ਰ ਨਗਰ, ਈਸ਼ਰ ਨਗਰ ਤੋਂ ਪਿੰਡ ਗਿੱਲ ਤੇ ਗਿੱਲ ਤੋਂ ਬੁਲਾਰੇ ਤੋਂ ਵਾਪਸੀ ਅਸੀਂ ਸ਼ਹੀਦ ਬਾਬਾ ਬੇਗੋਆਣਾ ਵਿਖੇ ਉਹਨਾਂ ਦਾ ਸਮਾਪਤੀ ਹੋਈ ਗੁਰਦੁਆਰਾ। ਲੋਕਾਂ ਨੂੰ ਮੈਸੇਜ ਇਹੀ ਹੈ ਜੀ ਵੀ ਗੁਰਪੁਰਬ ਦੇ ਜੇ ਹੁਣ ਰੱਬ ਦੇ ਜਿਵੇਂ ਅੱਜ ਕੱਲ੍ਹ ਲੋਕ ਪੈਸੇ ਦੀ ਦੌੜ ਦੇ ਵਿੱਚ ਜ਼ਿਆਦਾ ਨੇਗੇ, ਤੇ ਇੱਕ ਇਹ ਉਪਰਾਲਾ ਹੁੰਦਾ ਵਾ ਜਿਹਦੇ ਨਾਲ ਸੰਗਤ ਦੇ ਤਹਿ ਦਿਲੋਂ ਜੁੜਦੀ ਆ, ਤਹਿ ਦਿਲੋਂ ਸੇਵਾ ਕਰਦੀ ਆ। ਅਸੀਂ ਤਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਝਾੜੂ ਦੀ ਸੇਵਾ ਕੀਤੀ ਤੇ ਹੋਰ ਪੰਜ ਪਿਆਰਿਆਂ ਦੇ ਨਾਲ ਅੱਗੇ ਸੇਵਾ ਕੀਤੀ ਆ, ਰੱਬ ਨਾਲ ਜੁੜੇ ਨੇ। ਬਸ ਸਾਨੂੰ ਇੱਕ ਸੇਵਾ ਦਾ ਮੌਕਾ ਮਿਲਦਾ ਜੀ, ਜਿਹੜੇ ਅਸੀਂ ਇਹਨਾਂ ਨੂੰ ਉਹਨਾਂ ਨਾਲ ਜੋੜ ਸਕਦੇ ਹਾਂ। ਇੱਦਾਂ ਦੇ ਅਸੀਂ ਹੋਰ ਵੀ ਅੱਗੇ ਤੋਂ ਅੱਗੇ ਹਰ ਸਾਲ ਹਨਾ ਨਗਰ ਕੀਰਤਨ ਕਰਨ ਦੇ ਉਪਰਾਲੇ ਕਰਦੇ ਹਾਂ ਜੀ। ਸਾਡੀ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ।